ਅੱਤੋਂ ਦੁੱਧ ਕਿ ਦੇਖ ਅਪਰ ਤੋਂ 1 ਨੰਬਰ ਦਾ ਦੁੱਧ ਵਿੱਕੀ ਸਿੰਘ ਤੇਰਾ ਦੇਖੋ ਅੱਜ ਦੀ ਜੇਰ ਪਈ ਪਈ ਐ ਤਾਂ ਆਹ ਦੇ ਕੀ ਬੰਗਿਆ ਵਰਤਰੀ ਹੋ ਗਿਆ ਕੱਤੂ ਗਾਲੀ ਓਏ ਗਾਲੀ ਬੱਸ ਗਾਲੀ ਕੋਈ ਹੱਥ ਨਾਲ ਆਹ ਰਾਜਾ ਸਾਹਿਬ ਵਿਕੀ ਨੂੰ ਫੋਨ ਕਰ ਨਹੀਂ ਸੀ ਸਿਰ ਪੁੱਛਣੇ ਗਾਲੀ ਕਰ ਓਏ ਗਾਲੀ ਓਏ ਨਾਲੇ ਬੋਲਦਾ ਸੱਲ ਕੰਮਾ ਆਦ ਕਰਦੇ ਲੋਕਾਂ ਦਾ ਮਾਗ ਪੀਂਦਾ ਕਿ ਕੁਝ ਪੀਂਦਾ ਉਹ ਤੋਂ ਮਾਗ ਲਈ ਗੱਲਤੀ ਆਏ ਨਹੀਂ ਕਹਿੰਦਾ ਉਹ ਮਾਗ ਪੀਂਦਾ ਉਹ ਤਾਂ ਵੀ ਉਹਨਾਂ ਨੂੰ ਫੋਨ ਕਰੋ ਕਹਿੰਦਾ 4 ਘੰਟੇ ਉਹ ਪਰਦਾ ਉਹ ਜਾਗੂਗਾ ਹਾਂ ਮਿੱਟਾ ਜਿੱਥੇ ਆ ਕੇ سينڙي اڏي ماڻهڻي ڏاڍي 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 ڏ ਪਿੰਡ ਫਾੜੀ ਗੁਰਜੀਤ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਨਾ ਤੁਸੀਂ ਇਸ ਸਮਾਗਮ ਚ ਚੱਲ ਰਹੇ ਹੋ ਨਾ ਹਰੇਕ ਗੁਰੂ ਘਰਾਂ ਦੇ ਵਿੱਚ ਆਪਾਂ ਨਾ ਡੇਰੀਆਂ ਤੋਂ ਦੁੱਧ ਲੈ ਰਹੇ ਹਾਂ ਯਾਰ ਹਨਾ ਆ ਸਾਡੇ ਪਿੰਡ ਦੀ ਡੈਰੀ ਤੋਂ ਹੀ ਗੁਰੂ ਘਰ ਦੀ ਦੁਕਾਨ 'ਤੇ ਬੈਠਾ ਬਤੰਦਰਾ ਆ ਜਮੀ ਸ਼ਰਮੇ ਲਾਦੀ ਬਤੰਦਰਾ ਦੇਖ ਲਓ ਪਤਾ ਨਹੀਂ ਕੀ ਆ ਕੀ ਨਾ ਪਲਾਸਟਿਕ ਯਾਰ ਆਪਣੇ ਵੀ ਘਰਾਂ 'ਚ ਦੁੱਧ ਖਰਾਬ ਹੋਣਾ ਹੁੰਦਾ ਨਾ ਮੈਂ ਤਾਂ ਗਲੇ ਦੇਖਣ ਵੀ ਇਹੋ ਜਿਹਾ ਕੁਝ ਬਣ ਜੇ ਯਾਰ ਲੈ ਦੱਸ ਜੇ ਹੁਣ ਫੋਨ ਕਰਕੇ ਪੁੱਛ ਲਿਆ ਉਹਨੂੰ ਵੀ ਯਾਰ ਆ ਐ ਕਰਕੇ ਗੱਲ ਹੋ ਗਈ ਸਾਡੇ ਗਾਲ ਪੈੰਗਾ ਯਾਰ ਤਸੋਂ ਨਾਲ ਸਹੀ ਹੈ ਕਿ ਗਲਤ ਹੈ ਤੁਸੀਂ ਆਪ ਹੀ ਲਾ ਲਓ ਹਸਾਬ। ਸਮਝ ਤੋਂ ਬਾਹਰ ਆ ਰੇਟ ਲਾਉਣਾ ਅੜ ਕੇ ਰੇਟ ਵੀ ਅੜ ਕੇ ਲੈਣਾ ਪੂਰਾ। ਤਾਂ ਦੇਖ ਲਓ ਹੁਣ ਚੀਜ਼ ਤਾਂ ਵਧੀਆ ਦੇ ਦੋ ਭਾਈ ਜੇ ਰੇਟ ਦੇਣਾ। ਉਹੀ ਗੱਲ ਆ ਵੀ ਮਾੜਾ ਮਾੜਾ ਗੁਰੂ ਘਰ ਦੀ ਸ਼ਰਮ ਕਰ ਲਓ ਯਾਰ ਬੈਠੇ ਵੀ ਗੁਰੂ ਘਰ ਚ ਪਤੰਦਰੋਂ ਤੁਸੀਂ। ਗੁਰੂ ਘਰ ਨਾਲ ਠੱਗੀਆਂ ਲਾਈ ਜਾਂਦਾ ਮੈਂ ਤਾਂ ਹਰਾਣਾ ਯਾਰ। ਮਾੜੀ ਮੋਟੀ ਸ਼ਰਮ ਕਰ ਲਓ ਇਹੀਆਂ ਚੀਜ਼ਾਂ ਨੂੰ। ਇਹ ਇਹ ਚੀਜ਼ਾਂ ਨਾਲ ਗਾਹਾਂ ਨਹੀਂ ਲੰਘਣ ਲੱਗੇ ਤੁਸੀਂ। ਪਹਿਲਾਂ ਤਾਂ ਲੋਕਾਂ ਨੂੰ ਲੱਜ ਪਾਣੀ। ਅੱਜ ਸਾਰੀ ਦਿਹਾੜੀ ਲੋਕਾਂ ਨੇ ਗਰਮੀ 'ਚ ਪਿੰਡ ਦੇਣੇ ਸੇਵਾ ਕਰੀਆ ਠੀਕ ਆ। ਕਲ ਨਹੀਂ ਮੈਥੋਂ ਤੁਸੀਂ ਪਾਪ ਕਰਿਆਗਾ ਕੀ ਕਿੰਨਾ ਕੱਢ ਲੇ ਹੋਰੇ ਵਿੱਚੋਂ ਪਹਿਆਰ ਕੱਢ ਲਊਗਾ ਕਿੰਨਾ ਲੈ ਤੈ ਤੂੰ ਆਪ 20 ਕਿਲੋ 20 ਕਿਲੋ ਤੂੰ ਲੈਤਾ ਇਹਦਾ ਕਿੰਨੇ ਗਰਾ ਹੋਇਆ ਲੈ 400 ਦੁੱਧ ਹੈ ਨਹੀਂ ਥੇਰਾ 400 ਚੋਂ ਤੇਰੀ ਕੋਠੀ 베ਚੀ ਦੱਸ ਤੂੰ ਮਾੜੀ ਮੋਟੀ ਦਾ ਸ਼ਰਮ ਕਰ ਲੈ ਕਿ ਇਹਨੂੰ ਉਹ ਕਿ ਇਹਨੂੰ ਪ੍ਰਾਈਵ ਪਰਸਨਲੀ ਵੇਚਣਾ ਉਹ ਮੰਨੀ ਗੱਲ ਤੂੰ ਕੱਢੀ ਜਾਂਦਾ ਹੋਵੇਂਗਾ ਬਾਜਰੇ ਦੇ ਕੀ ਯਕੀਨ ਕਰੂ ਬੰਦਾ ਕੀ ਤੇਰੇ ਕੋਲੇ ਖੁਸ਼ੀ ਗਮੀ ਜਾ ਕੇ ਖੜਜੂ ਯਾਰ ਐ ਕੋਈ ਯਕੀਨ ਦੱਸੋ ਯਾਰ ਹੈਗੀ ਇਨਸਾਨੀਅਤ ਨਹੀਂ ਨਹੀਂ ਵੀਰੇ ਨੇਗਲੇ ਬੱਚੇ ਅਜੀਰ ਜਰ ਨਜਰ ਉਹੀ ਤਾਂ ਗੱਲ ਆ ਯਾਰ ਤੂੰ ਤਾਂ ਬਤੰਦਰਾ ਗੁਰੂ ਘਰ ਤੇ ਰਹਿਣਾ ਨਾਲੇ ਤੂੰ ਗੁਰੂ ਘਰ ਦੇ ਨਾਲ ਨੂੰ ਤੂੰ ਆ ਕੋਸ ਬਹੋ ਕਰ ਰਹੇ ਯਾਰ ਦੇਖ ਹਨ ਮਾੜਾ ਮੋਟਾ ਆਲਾ ਦਾਲ ਦੇਖਿਆ ਕਰੋ ਵੀ ਇਹ ਚੀਜ਼ਾਂ ਕਿੱਥੇ ਲੱਗਣੀਆਂ ਨੇ ਕਿੱਥੇ ਆਪਣੇ ਲੋਕਾਂ ਦੇ ਢਿੱਡ 'ਚ ਪੈਣਾਂਗਾ ਚਲੋ ਜੇ ਹੁਣ ਕਹਾਂਗੇ ਤਾਂ ਉਹਨੂੰ ਗੱਲਾਂ ਵੀ ਮੰਦੀਆਂ ਚੰਗੀਆਂ ਲੱਗਣੀਆਂ ਉਹ ਵੀ ਲੋਕਾਂ ਨੂੰ ਚੁਭਦੀਆਂ ਹੁੰਦੀਆਂ ਸਾਡੀਆਂ ਤਾਂ ਕਰੀਆਂ ਹੋਈਆਂ ਬਾਕੀ ਤੁਹਾਡੇ ਸਾਹਮਣੇ ਆ ਭਾਈ ਆ ਦੇਖ ਲੋ ਆ ਕੇ ਸਵੇਰੇ ਉਹਨਾਂ ਨਾਲ ਗੱਲ ਵੀ ਕਰ ਲੈ ਕਮੇਟੀ ਵਾਲਿਆਂ ਨੂੰ ਵੀ ਬੇਨਤੀ ਆ ਠੀਕ ਆ ਤੇ ਪਿੰਡ ਦੇਆਂ ਨੂੰ ਵੀ ਬੇਨਤੀ ਆ ਧੰਨਵਾਦ ਜੀ ਛੋਟਾ ਬਹੁਤ ਵਾਦ